ਉਸ ਟਾਈਮ ਵਾਕਿਆ ਕੀ ਸੀਗਾ? ਤੁਸੀਂ ਵੀ ਇਦਾਂ ਦੇ ਬੜੇ ਧਰਨੇ ਪ੍ਰਦਰਸ਼ਨ ਕੀਤੇ ਹੋਣੇ ਨੇ, ਦੇਖੇ ਹੋਣੇ ਨੇ ਕਿ ਜਦੋਂ ਤੁਹਾਡੀ ਡਿਊਟੀ ਲੱਗਦੀ ਹੈ ਧਰਨਿਆਂ ਦੇ ਵਿੱਚ, ਪ੍ਰਦਰਸ਼ਨ ਦੇ ਵਿੱਚ, ਕਿ ਇਹਨਾਂ ਨੂੰ ਜਾ ਕੇ ਸਾਂਭੋ ਭੀੜ ਨੂੰ, ਤਾਂ ਉਸ ਟਾਈਮ ਤੇ ਕਿਸ ਤਰ੍ਹਾਂ ਦਾ ਮਾਹੌਲ ਹੁੰਦਾ ਜੋ ਉੱਥੇ ਬਣਿਆ ਹੋਊਗਾ?
ਦੇਖੋ ਜੀ, ਹੁਣ ਸਾਡੀ ਤਾਂ ਡਿਊਟੀ ਲੱਗਦੀ ਆ ਨਾ, ਕਿਉਂਕਿ ਜੇਕਰ ਪੁਲਿਸ ਨਾ ਹੋਵੇ ਤਾਂ ਇਹ ਧਰਨੇ ਮੁਜ਼ਾਹਰੇ ਜਾਂ ਰੋਡ ਜਾਮ ਕਰਨੇ, ਸਾਡੀ ਤਾਂ ਉੱਥੇ ਡਿਊਟੀ ਬਣਦੀ ਨਾ, ਅਸੀਂ ਤਾਂ ਜਾਣਾ ਹੀ ਹੈ। ਫਰਜ਼ ਕਰੋ ਜੇਕਰ ਹੁਣ ਉੱਥੇ ਉਹ ਕੁੜੀ ਅੱਗੇ ਚੱਲ ਜਾਂਦੀ ਤਾਂ ਜਿਹੜੀ ਮਹਿਲਾ ਕਾਂਸਟੇਬਲ ਸਾਡੀ ਸੀਗੀ, ਤਾਂ ਫਿਰ ਉਹ ਤੇ ਕਾਰਵਾਈ ਹੋਈ ਜਾਣੀ ਸੀ, ਉਹ ਫਸ ਜਾਣੀ ਸੀ, ਉਹਦੇ ਬੱਚੇ ਰੁਲ ਜਾਣੇ ਸੀਗੇ। ਫਿਰ ਲੋਕ ਕਹਿੰਦੇ ਆ ਕਿਉਂ ਘੈਂਟ ਬਣਦੀ ਸੀਗੀ, ਆ ਪਈ ਹੈ ਚੋਪੜੀ, ਠੀਕ ਹੈ ਨਾ। ਉਹੀ ਹਰਮਨ ਵਾਸਤੇ ਚੀਜ਼ ਹੈ। ਹੁਣ ਹਰਮਨ ਨੂੰ ਇੰਨਾ ਜ਼ਿਆਦਾ ਲੋਕਾਂ ਨੇ ਚੱਕਦਾ ਤਾਂ ਵੀ ਉਹ ਖੁਦ ਕਹਿ ਰਹੀ ਹੈ ਮੈਂ ਐਮਐਲਏ ਜਾਂ ਐਮਪੀ ਦੀ ਟਿਕਟ ਲੜੂੰਗੀ, ਪਰ ਮੈਂ ਦਾਅਵੇ ਨਾਲ ਜੇ ਕਹਿਣਾ ਵੀ ਜੇਕਰ ਹਰਮਨ ਦਾ ਲੋਕ ਸਾਥ ਦੇ ਰਹੇ ਨੇ, ਹਰਮਨ ਐਮਐਲਏ ਜਾਂ ਐਮਪੀ ਬਣਦੀ ਹੈ, ਉਹ ਜਿੱਤ ਜਾਂਦੀ ਹੈ, ਉਹਦੀ ਸਪੋਰਟ ਕਰਦੇ ਨੇ, ਤਾਂ ਮੈਨੂੰ ਚੌਂਕ ਦੇ ਵਿੱਚ ਖੜਾ ਕੇ ਮੇਰਾ ਜਿਹੜੀ ਗਰਦਨ ਹੈ ਉਹ ਕਲਮ ਕਰ ਦੇਣਾ, ਮੈਂ ਹੱਸ ਕੇ ਐਂ ਲਿਖ ਕੇ ਜਾਊਂਗਾ ਵੀ ਹਾਂ ਮੈਂ ਆਪਣੀ ਮੌਤ ਦਾ ਆਪ ਜ਼ਿੰਮੇਵਾਰ ਹਾਂ। ਮੈਂ ਇੰਨਾ ਦਾਅਵਾ ਕਹਿਣਾ, ਸਾਡੇ ਲੋਕ ਨਾ ਅੱਗ ਲਾ ਕੇ ਡੱਬੂ ਕੰਧ ਤੇ ਰੱਖ ਕੇ ਸਾਈਡ ਤੇ ਹੋ ਜਾਂਦੇ ਨੇ। ਇਹ ਕਹਿੰਦੇ ਕੁਝ ਹੋਰ ਨੇ, ਕਰਦੇ ਕੁਝ ਹੋਰ ਨੇ। ਯੂਥ ਆ, ਵਧੀਆ ਗੱਲ ਆ, ਅੱਗੇ ਆਉਣਾ ਚਾਹੀਦਾ, ਸਾਡੇ ਦੇਸ਼ ਦਾ ਭਵਿੱਖ ਹੈ। ਕੁੜੀਆਂ ਆਈਪੀਐਸ ਬਣੀਆਂ ਨੇ, ਆਈਐਸ ਬਣੀਆਂ ਨੇ, ਰਾਜਨੀਤੀ ਵਿੱਚ ਨੇ, ਮੰਤਰੀ ਸੀਆਂ, ਬਹੁਤ ਕੁਝ ਹੈ, ਪਰ ਇਹ ਚੀਜ਼ ਨੂੰ ਸੋਚ ਸਮਝ ਕੇ ਚੱਲਣਾ ਚਾਹੀਦਾ ਵੀ ਲੋਕ ਤੁਹਾਡੇ ਘਰੇ ਰੋਟੀ ਨਹੀਂ ਦੇ ਕੇ ਜਾਂਦੇ, ਬਾਅਦ ਚ ਅਗਲਾ ਕਹਿੰਦਾ ਘੈਂਟ ਬਣਦੀ ਸੀ, ਘੈਂਟ ਬਣਦਾ ਸੀ, ਆਹ ਪਿਆ ਚੋਪੜਿਆ।